ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਦੇ ਬਾਰੇ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇੱਕ ਖਤਰਨਾਕ ਬਲਾ ਦੇ ਨਾਲ ਸਾਹਮਣਾ ਹੁੰਦਾ ਹੈ ਤਾਂ ਫਿਰ ਕੀ ਹੁੰਦਾ ਹੈ। ਆਓ ਇਸ ਬਾਰੇ ਆਪਾਂ ਜਾਣਦੇ ਹਾਂ। ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਪਿਸੰਬਰਪੁਰ ਪਟਨਾ ਸ਼ਹਿਰ ਵਿੱਚ ਕੁਝ ਦਿਨ ਠਹਿਰਨ ਤੋਂ ਬਾਅਦ ਜਗਤ ਦਾ ਉਧਾਰ ਕਰਦੇ ਹੋਏ, ਅਨੇਕਾਂ ਪ੍ਰਾਣੀਆਂ ਦਾ ਜੀਵਨ ਸਫਲਾ ਕਰਦੇ ਹੋਏ ਰਸਤੇ ਦੇ ਵਿੱਚ ਜਾ ਰਹੇ ਹੁੰਦੇ ਹਨ, ਤਾਂ ਮਰਦਾਨਾ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਕਿ ਪਾਤਸ਼ਾਹ ਜੀ, ਕੀ ਤੁਸੀਂ ਰਸਤੇ ਦੇ ਵਿੱਚ ਤੁਰੇ ਜਾਣ ਦੇ ਲਈ ਹੀ ਘਰੋਂ ਆਏ ਹੋ? ਘਰੋਂ ਤਾਂ ਤੁਸੀਂ ਉਦਾਸੀ ਹੋ ਕੇ ਨਿਕਲੇ ਹੋ ਅਤੇ ਇੱਥੇ ਮਨ ਦੀਆਂ ਖੁਸ਼ੀਆਂ ਕਰਕੇ ਰਸਤੇ ਦੇ ਵਿੱਚ ਤੁਰੇ ਜਾ ਰਹੇ ਹੋ। ਚਲੋ ਆਪਾਂ ਕਿਸੇ ਸ਼ਹਿਰ ਦੀ ਸੈਰ ਕਰਦੇ ਹਾਂ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਚੱਲ ਮਰਦਾਨਿਆ, ਅਨੇਕਾਂ ਪ੍ਰਕਾਰ ਦੀ ਸੈਰ ਕਰਨ ਦੇ ਲਈ ਤਿਆਰ ਹੋ ਜਾਵੋ। ਤਾਂ ਉਸ ਤੋਂ ਬਾਅਦ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਇੱਥੋਂ ਚੱਲਦੇ ਹੋਏ ਕੁਝ ਕੁ ਦੂਰ ਇੱਕ ਸਮੁੰਦਰ ਦੇ ਕਿਨਾਰੇ ਪਹੁੰਚ ਜਾਂਦੇ ਹਨ ਅਤੇ ਉਸ ਸਮੁੰਦਰ ਦੇ ਕਿਨਾਰੇ ਉੱਤੇ ਇੱਕ ਬਹੁਤ ਵੱਡਾ ਮਗਰਮੱਛ ਜੋ ਬਹੁਤ ਦੂਰ ਦੂਰ ਤੱਕ ਫੈਲਿਆ ਹੋਇਆ ਸੀ। ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਸਾਥੀਆਂ ਦੇ ਨਾਲ ਉਸ ਮਗਰਮੱਛ ਤੇ ਸਵਾਰ ਹੋ ਜਾਂਦੇ ਹਨ। ਭਾਈ ਬਾਲਾ ਅਤੇ ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਪੁੱਛਣ ਲੱਗੇ ਕਿ ਤੁਸੀਂ ਦੱਸੋ ਹੁਣ ਅਸੀਂ ਕਿਸ ਚੀਜ਼ ਉੱਤੇ ਸਵਾਰ ਹੋ ਕੇ ਜਾ ਰਹੇ ਹਾਂ? ਭਾਈ ਬਾਲਾ ਜੀ ਕਹਿਣ ਲੱਗੇ ਕਿ ਪਾਤਸ਼ਾਹ ਜੀ, ਤੁਹਾਡੀਆਂ ਤੁਸੀਂ ਹੀ ਜਾਣੋ, ਸਾਨੂੰ ਤਾਂ ਕੁਝ ਵੀ ਪਤਾ ਨਹੀਂ ਚੱਲ ਰਿਹਾ। ਤਾਂ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਇਹ ਇੱਕ ਬਹੁਤ ਵੱਡਾ ਮਗਰਮੱਛ ਹੈ ਜਿਸ ਉੱਤੇ ਆਪਾਂ ਸਵਾਰ ਹੋ ਕੇ ਤੁਰੇ ਜਾ ਰਹੇ ਹਾਂ। ਇਸ ਤਰ੍ਹਾਂ ਤੁਰਦਿਆਂ ਤੁਰਦਿਆਂ ਗੁਰੂ ਨਾਨਕ ਪਾਤਸ਼ਾਹ ਜੀ ਅਤੇ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਉਸ ਮਗਰਮੱਛ ਦੇ ਸਿਰ ਉੱਤੇ ਪਹੁੰਚ ਜਾਂਦੇ ਹਨ। ਤਾਂ ਜਦੋਂ ਭਾਈ ਮਰਦਾਨੇ ਦੀ ਨਜ਼ਰ ਉਸ ਮਗਰਮੱਛ ਦੇ ਬਹੁਤ ਵੱਡੇ ਮੂੰਹ ਦੇ ਉੱਤੇ ਪੈਂਦੀ ਹੈ ਤਾਂ ਮਰਦਾਨਾ ਕਹਿਣ ਲੱਗਾ ਕਿ ਪਾਤਸ਼ਾਹ ਜੀ, ਤੁਸੀਂ ਧੰਨ ਹੋ, ਤੁਹਾਡੀਆਂ ਤੁਸੀਂ ਹੀ ਜਾਣੋ। ਜਦੋਂ ਸਾਰੀ ਰਾਤ ਉਸ ਮਗਰਮੱਛ ਉੱਤੇ ਬਤੀਤ ਹੋ ਗਈ ਅਤੇ ਦਿਨ ਚੜ੍ਹ ਜਾਂਦਾ ਹੈ ਤਾਂ ਉਸ ਮਗਰਮੱਛ ਨੇ ਆਪਣੀ ਦੇਹੀ ਪਲਟ ਲਈ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਉਸਤਤ ਕਰਕੇ ਕਹਿਣ ਲੱਗਾ ਕਿ ਪਾਤਸ਼ਾਹ ਜੀ, ਤੁਸੀਂ ਬਹੁਤ ਵੱਡੀ ਕਿਰਪਾ ਕੀਤੀ ਹੈ ਜੋ ਤੁਸੀਂ ਮੇਰਾ ਇਸ ਦੁਨੀਆ ਦੇ ਵਿੱਚੋਂ ਛੁਟਕਾਰਾ ਕਰ ਦਿੱਤਾ ਹੈ, ਮੇਰਾ ਜਨਮ ਮਰਨ ਕੱਟ ਦਿੱਤਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਸ ਮਗਰਮੱਛ ਨੂੰ ਕਹਿਣ ਲੱਗੇ ਕਿ ਤੂੰ ਭਾਈ ਕੌਣ ਹੈ ਤੇ ਇਹ ਮਗਰਮੱਛ ਵਾਲੀ ਦੇਹੀ ਤੂੰ ਕਿਸ ਤਰ੍ਹਾਂ ਪਾ ਲਈ ਹੈ? ਤਾਂ ਮਗਰਮੱਛ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਕਿ ਪਾਤਸ਼ਾਹ ਜੀ, ਤ੍ਰੇਤਾ ਯੁੱਗ ਵਿੱਚ ਮੈਂ ਰਾਜੇ ਜਨਕ ਦਾ ਇੱਕ ਨੌਕਰ ਸੀ। ਇੱਕ ਦਿਨ ਜਦੋਂ ਰਾਜੇ ਜਨਕ ਨੇ ਮੈਨੂੰ ਕੋਈ ਕੰਮ ਕਰਨ ਲਈ ਕਿਹਾ ਤਾਂ ਮੈਂ ਬੜੇ ਕ੍ਰੋਧ ਦੇ ਨਾਲ ਉਹ ਕੰਮ ਕੀਤਾ ਅਤੇ ਰਾਜਾ ਜਨਕ ਮੈਨੂੰ ਕਹਿਣ ਲੱਗਾ, ਕੋਈ ਵੀ ਕੰਮ ਮੱਛੀ ਵਾਂਗੂ ਤੜਪ ਕੇ ਨਹੀਂ ਕਰਨਾ ਚਾਹੀਦਾ। ਰਾਜਾ ਜਨਕ ਮੈਨੂੰ ਕਹਿਣ ਲੱਗਾ ਕਿ ਤੂੰ ਕੋਈ ਵੀ ਕੰਮ ਹੈ ਮੱਛੀ ਵਾਂਗੂ ਤੜਪ ਕੇ ਕਰਦਾ ਹੈ ਅਤੇ ਉਹ ਕੰਮ ਮੈਂ ਗੁੱਸੇ ਨਾਲ ਹੀ ਕੀਤਾ ਸੀ ਅਤੇ ਇਸ ਸਰਾਪ ਕਰਕੇ ਮੈਨੂੰ ਇਹ ਮੱਛੀ ਦੀ ਦੇਹੀ ਮਿਲੀ ਸੀ ਅਤੇ ਹੁਣ ਤੁਹਾਡੇ ਦਰਸ਼ਨ ਕਰਕੇ ਮੈਂ ਇਸ ਮਗਰਮੱਛ ਵਾਲੀ ਦੇਹੀ ਤੋਂ ਛੁਟਕਾਰਾ ਪਾਇਆ ਹੈ। ਇੰਨੀ ਗੱਲ ਕਹਿ ਕੇ ਮਗਰਮੱਛ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਢਹਿ ਪੈਂਦਾ ਹੈ ਅਤੇ ਮੁਆਫ਼ੀ ਮੰਗ ਕੇ ਦੇਵਲੋਕ ਨੂੰ ਚਲਿਆ ਜਾਂਦਾ ਹੈ। ਇਹ ਸਭ ਕੁਝ ਦੇਖ ਕੇ ਭਾਈ ਮਰਦਾਨਾ ਜੀ ਬੜਾ ਪ੍ਰਸੰਨ ਹੁੰਦਾ ਹੈ ਅਤੇ ਕਹਿਣ ਲੱਗਾ ਕਿ ਸ਼ੁਕਰ ਹੈ, ਇਸ ਬਲਾ ਤੋਂ ਬਚ ਗਏ ਹਾਂ, ਬਚਾਅ ਹੋ ਗਿਆ। ਮਰਦਾਨੇ ਦੀ ਇਹ ਗੱਲ ਸੁਣ ਕੇ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਮਰਦਾਨਿਆ, ਚੁੱਪ ਕਰਕੇ ਸਾਡੇ ਪਿੱਛੇ ਤੁਰੇ ਆਓ, ਕਿ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਨਾ ਕਰੋ ਅਤੇ ਅੱਗੇ ਇਸ ਤੋਂ ਵੱਡੀ ਹੋਰ ਬਲਾ ਆਉਣ ਵਾਲੀ ਹੈ, ਜਿਸ ਨੂੰ ਦੇਖ ਕੇ ਬੜਾ ਡਰ ਲੱਗ ਰਿਹਾ ਹੈ। ਤਾਂ ਪਾਤਸ਼ਾਹ ਜੀ ਦੀ ਇਹ ਗੱਲ ਸੁਣ ਕੇ ਭਾਈ ਮਰਦਾਨਾ ਕਹਿਣ ਲੱਗਾ ਕਿ ਪਾਤਸ਼ਾਹ ਜੀ, ਤੁਸੀਂ ਰੁਕ ਜਾਵੋ, ਅੱਗੇ ਨਾ ਜਾਓ। ਜਦੋਂ ਤੁਹਾਨੂੰ ਪਤਾ ਹੈ ਕਿ ਕੋਈ ਬਲਾ ਅੱਗੋਂ ਆ ਰਹੀ ਹੈ ਤਾਂ ਫਿਰ ਤੁਸੀਂ ਅੱਗੇ ਕਿਉਂ ਜਾ ਰਹੇ ਹੋ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮੁਸਕਰਾ ਕੇ ਕਹਿਣ ਲੱਗੇ ਕਿ ਮਰਦਾਨਿਆ, ਇਹ ਬਲਾ ਸਾਨੂੰ ਭੱਜਣ ਨਹੀਂ ਦੇਵੇਗੀ, ਇਸ ਕਰਕੇ ਸਾਨੂੰ ਅੱਗੇ ਹੀ ਚੱਲਣਾ ਚਾਹੀਦਾ ਹੈ। ਉਹ ਪਰਮਾਤਮਾ ਆਪੇ ਹੀ ਭਲਾ ਕਰਨਗੇ। ਐਨੇ ਨੂੰ ਉਹ ਬਲਾ ਸਾਹਮਣੇ ਆ ਜਾਂਦੀ ਹੈ, ਜਿਸ ਦਾ ਬੜਾ ਡਰਾਉਣਾ ਅਤੇ ਭਿਆਨਕ ਰੂਪ ਸੀ ਅਤੇ ਸਾਹਮਣੇ ਆ ਕੇ ਖੜ੍ਹੇ ਹੋ ਜਾਂਦੀ ਹੈ। ਜਦੋਂ ਉਹ ਬਲਾ ਸਾਹਮਣੇ ਆਉਂਦੀ ਹੈ ਤਾਂ ਉਸ ਦਾ ਬਹੁਤ ਭੈੜਾ ਰੂਪ ਹੁੰਦਾ ਹੈ, ਮੂੰਹ ਅੱਡਿਆ ਹੁੰਦਾ ਹੈ, ਲਾਲ ਅੱਖਾਂ ਹੁੰਦੀਆਂ ਹਨ, ਕਾਲੇ ਕਾਲੇ ਵਾਲ ਅਤੇ ਗਲ ਦੇ ਵਿੱਚ ਮਨੁੱਖ ਦੀਆਂ ਹੱਡੀਆਂ ਦੀ ਮਾਲਾ ਪਾਈ ਹੋਈ ਹੈ ਅਤੇ ਹੱਥ ਦੇ ਵਿੱਚ ਇੱਕ ਖੋਪੜੀ ਫੜੀ ਹੋਈ ਹੈ ਤੇ ਅਚਾਨਕ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੱਲ ਆਉਂਦੀ ਹੈ। ਤਾਂ ਜਿਵੇਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੱਲ ਉਹ ਝਪਟ ਮਾਰਦੀ ਹੈ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਇੱਕਦਮ ਆਪਣਾ ਡੰਡਾ ਉਸ ਦੇ ਮੂੰਹ ਵਿੱਚ ਜ਼ੋਰ ਨਾਲ ਧੱਕ ਦਿੰਦੇ ਹਨ। ਜਦੋਂ ਉਹ ਡੰਡਾ ਉਸ ਦੇ ਮੂੰਹ ਵਿੱਚ ਜ਼ੋਰ ਦੀ ਜਾ ਕੇ ਵੱਜਦਾ ਹੈ ਤਾਂ ਉਹ ਬਲਾ ਦਰਦ ਦੇ ਮਾਰੇ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ, ਚੀਕਾਂ ਮਾਰਨ ਲੱਗ ਪੈਂਦੀ ਹੈ। ਤਾਂ ਇੰਨੇ ਨੂੰ ਨਾਰਦ ਮੁਨੀ ਬੀਨ ਵਜਾਉਂਦਾ ਹੋਇਆ ਉੱਥੇ ਆ ਜਾਂਦਾ ਹੈ। ਤਾਂ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਕੋਲੋਂ ਉਸ ਬਲਾ ਨੂੰ ਛੁਡਵਾ ਦਿੱਤਾ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੜੀ ਉਸਤਤ ਕਰਕੇ ਕਹਿਣ ਲੱਗਾ ਕਿ ਮਹਾਰਾਜ ਜੀ, ਸਤਯੁਗ ਵਿੱਚ ਤੁਸੀਂ ਵੀ ਜੀਵਾਂ ਨੂੰ ਜੋਗ ਲਾ ਕੇ ਤਾਰਿਆ।
ਅਤੇ ਤ੍ਰੇਤਾ ਯੁੱਗ ਵਿੱਚ ਯੋਗਾਂ ਵਿੱਚ ਪ੍ਰਗਟ ਕਰਕੇ ਜੀਵਾਂ ਦਾ ਕਲਿਆਣ ਕੀਤਾ ਅਤੇ ਦੁਆਪਰ ਵਿੱਚ ਪੂਜਾ ਪਾਠ ਵਿੱਚ ਜੋੜ ਕੇ ਲੋਕਾਂ ਨੂੰ ਤਾਰਿਆ ਅਤੇ ਕਲਯੁਗ ਵਿੱਚ ਸਿਰਫ ਨਾਮ ਸਿਮਰਨ ਦਾ ਉਪਦੇਸ਼ ਦੇ ਕੇ ਤਾਰਨ ਆਏ ਹੋ। ਇਸ ਤਰ੍ਹਾਂ ਨਾਰਦ ਮੁਨੀ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਹਿਮਾ ਦਾ ਵਰਣਨ ਕਰਕੇ ਬਲਾ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਮੱਥਾ ਟੇਕਣ ਲਈ ਕਿਹਾ ਅਤੇ ਨਾਰਦ ਮੁਨੀ ਕਹਿਣ ਲੱਗਾ, ਪਾਤਸ਼ਾਹ ਜੀ, ਇਸ ਬਲਾ ਤੋਂ ਜੋ ਵੀ ਕੋਈ ਭੁੱਲ ਹੋਈ ਹੈ, ਉਹ ਤੁਸੀਂ ਬਖਸ਼ ਦੇਵੋ। ਇਹ ਬਹੁਤ ਦਿਨਾਂ ਤੋਂ ਭੁੱਖ ਦੇ ਨਾਲ ਤੜਫ ਰਹੀ ਹੈ, ਤੁਹਾਡੀ ਮਹਿਮਾ ਦਾ ਪਤਾ ਨਾ ਹੋਣ ਕਰਕੇ ਹੱਥ ਪਸਾਰ ਕੇ ਤੁਹਾਡੇ ਵੱਲ ਆਈ ਸੀ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨਾਰਦ ਮੁਨੀ ਦੀ ਬੇਨਤੀ ਸੁਣ ਕੇ ਕਹਿਣ ਲੱਗੇ ਕਿ ਜਦ ਅਸੀਂ ਛੇਵੇਂ ਜਾਮੇ ਦੇ ਵਿੱਚ ਆਵਾਂਗੇ ਤਾਂ ਇਸ ਨੂੰ ਇਸ ਦੀ ਖੁਰਾਕ ਦੇ ਨਾਲ ਮੁਕਤ ਕਰਾਂਗੇ ਅਤੇ ਜਦ 10ਵੇਂ ਜਾਮੇ ਦੇ ਵਿੱਚ ਆਵਾਂਗੇ ਤਾਂ ਦੁਸ਼ਟਾਂ ਜ਼ਾਲਮਾਂ ਦੇ ਨਾਲ ਜੰਗ ਕਰਕੇ ਇਸ ਨੂੰ ਚੰਗੀ ਤਰ੍ਹਾਂ ਰਜਾਵਾਂਗੇ। ਇੰਨੀ ਗੱਲ ਕਹਿ ਕੇ ਗੁਰੂ ਨਾਨਕ ਪਾਤਸ਼ਾਹ ਜੀ ਉੱਥੋਂ ਅੱਗੇ ਵੱਲ ਚਾਲੇ ਪਾ ਦਿੰਦੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।